ਉਦੋਂ ਇੱਕ ਪਿੰਡ 'ਚ ਰਹਿਣਾ, ਇੱਕ ਘਰ 'ਚ ਰਹਿਣਾ, ਸਾਰੇ ਇਕੱਠੇ ਹੁੰਦੇ, ਸੁੱਖ ਦੁੱਖ ਹੋ ਜਾਂਦਾ ਸੀ ਇਕੱਠਾ, ਇੱਕ ਦੂਜੇ ਨਾਲ ਪਿਆਰ ਮੁਹੱਬਤ ਬਹੁਤ ਸੀ। ਕਿਸੇ ਨੂੰ ਪੈਸੇ ਦੀ ਇੰਨੀ ਦੌੜ ਨਹੀਂ ਸੀ, ਕਿਸੇ ਨੂੰ ਸ਼ੋਹਰਤ ਦੀ ਇੰਨੀ ਦੌੜ ਨਹੀਂ ਸੀ। ਔਰ ਦੇਖਦੇ ਦੇਖਦੇ, ਮੇਰੇ ਦੇਖਦੇ ਦੇਖਦੇ, ਮੈਂ ਹੁਣ ਸੱਤਰ ਬਹੱਤਰ ਦਾ ਹੋ ਜਾਣਾ, ਮੇਰੇ ਦੇਖਦੇ ਦੇਖਦੇ ਬਹੁਤ ਕੁਝ ਬਦਲ ਗਿਆ। ਪੰਜ ਛੇ ਜਨਰੇਸ਼ਨਸ ਬਦਲ ਗਈਆਂ। ਮੈਂ ਕੋਸ਼ਿਸ਼ ਕਰਦਾ ਕਿ ਅੱਜ ਦੇ ਦੌਰ ਨਾਲ ਚੱਲਾਂ, ਪਰ ਮੇਰੇ ਤੋਂ ਚੱਲ ਨਹੀਂ ਹੁੰਦਾ। ਅਲਟੀਮੇਟਲੀ ਮੈਂ ਸਾਰੀ ਦੁਨੀਆ ਛੱਡ ਦਿੱਤੀ, ਟੂ ਬੀ ਵੈਰੀ ਓਨੈਸਟ। ਤੁਸੀਂ ਮਾਂ ਹੋ, ਤੁਸੀਂ ਭੈਣ ਹੋ, ਤੁਸੀਂ ਧੀ ਹੋ, ਤੁਸੀਂ ਗਾਹਾਂ ਸੰਸਕਾਰ ਆਪਣੇ ਬੱਚਿਆਂ ਨੂੰ ਜੋ ਘਰਦਿਆਂ ਨੂੰ ਦੇਣੇ ਆ, ਉਹੀ ਕੁਝ ਸਿੱਖਣਗੇ। ਅਨਫੋਰਚੂਨੇਟਲੀ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਵੱਡ ਵਡੇਰੇ ਬੱਚਿਆਂ ਨੂੰ ਸਿਰਫ ਬਾਹਰ ਤੋਰਨ ਜੋਗੇ ਰਹਿ ਗਏ ਤੇ ਉਹਨਾਂ ਨੇ ਸੰਸਕਾਰ ਦੇਣੇ ਬੰਦ ਕਰ ਦਿੱਤੇ। ਇਸ ਇੰਤਹਾ ਤੱਕ ਸਾਡੇ ਪੰਜਾਬ ਦੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀਆਂ ਜਵਾਨ ਧੀਆਂ ਭੈਣਾਂ ਨੂੰ, ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਆਈਲੈਟਸ ਕਰਾ ਕੇ। ਪਹਿਲਾਂ ਵੀ ਮਾਈਆਂ ਗਠੜੀਆਂ ਚੱਕ ਕੇ ਯੂਕੇ, ਇੰਗਲੈਂਡ ਚੱਲੀਆਂ ਸੀ। ਹਾਂਜੀ, ਮੈਂ ਕਿਹਾ ਤੂੰ ਮਾਤਾ ਤੂੰ ਇੰਗਲੈਂਡ ਕੀ ਕਰਨ ਜਾਣਾ? ਬੁੱਢੀਆਂ ਵਿਚਾਰੀਆਂ ਬਜ਼ੁਰਗਣੀਆਂ। ਉਹ ਬੱਚੀਆਂ ਦਾ ਉੱਥੇ ਕੀ ਹਾਲ ਹੈ, ਉਹਨਾਂ ਨੂੰ ਕੌਣ ਕਹਾਣੀ ਸੁਣਾਊਗਾ ਰਜਨੀ ਦੀ? ਉਹ ਕੈਨੇਡਾ 'ਚ ਬੈਠੀਆਂ, ਇਹ ਪੰਜਾਬ 'ਚ ਬੈਠੇ ਡਾਲਰ ਗਿਣਨ ਵਾਲੇ ਲਾਲਚੀ ਮਾਂ ਬਾਪ, ਇਹਨਾਂ ਨੂੰ ਕਿੱਥੇ ਵਕਤ ਹੈ ਕਿ ਆਪਣੇ ਬੱਚਿਆਂ ਨੂੰ ਬੁੱਕਲ 'ਚ ਪਾ ਕੇ, ਗਰੀਬੀ ਕੱਟ ਕੇ ਆਪਣੇ ਨਾਲ ਰੱਖ ਲੈਣ ਤੇ ਗੁਰੂਆਂ ਪੀਰਾਂ ਦੀਆਂ ਕਹਾਣੀਆਂ, ਰਜਨੀ ਵਰਗੀ ਦੀਆਂ ਕਹਾਣੀਆਂ ਸੁਣਾਉਣ। ਵਕਤ ਨਹੀਂ ਹੈ। ਮੈਂ ਜ਼ਰੂਰ ਸੁਣਾਉਣਾ ਆਪਣੇ ਬੱਚਿਆਂ ਨੂੰ ਤੇ ਮੇਰੇ ਬੱਚੇ ਬਹੁਤ ਹੋਣਹਾਰ, ਔਰ ਉਸ ਚੀਜ਼ ਦਾ ਦੁੱਖ ਵੀ ਬੜਾ ਰਹਿੰਦਾ। ਪਰ ਮੈਂ ਕਦੇ ਹਮੇਸ਼ਾ ਇੱਕ ਗੱਲ ਤੁਹਾਡੇ ਨਾਲ ਸਾਂਝ ਕਰਨਾ ਚਾਹੁੰਦਾ ਕਿ ਜਿਸ ਔਰਤ ਦੀ ਕੁੱਖ ਚੋਂ ਹਰ ਬੰਦੇ ਨੇ ਜਨਮ ਲਿਆ, ਇਨਸਾਨ ਨੇ ਜਨਮ ਲਿਆ, ਰੱਬ ਨੇ ਸਭ ਨੂੰ ਜਨਮ ਦਿੱਤਾ, ਮਾਤਾ ਬਣਾਈ, ਉਸ ਜਨਮ ਲੈਣ ਵਾਲੇ ਇਨਸਾਨ ਨੇ ਆਪਣੀ ਉਸ ਮਾਂ ਦਾ, ਉਸ ਭੈਣ ਦਾ, ਧੀ ਦਾ ਹਾਲ ਕੀ ਕੀਤਾ ਹੈ? ਸਭ ਤੋਂ ਵੱਡੀ ਕਰੋਪੀ ਤਾਂ ਇਹ ਹੈ, ਜਿ ਜਿਸ ਘਰ ਦੇ ਵਿੱਚ, ਜਿਸ ਸੁਸਾਇਟੀ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਧੀ, ਭੈਣ ਤੇ ਮਾਂ ਦੀ ਇੱਜ਼ਤ ਨਹੀਂ ਨਾ, ਤੇ ਉਹਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਹੈ, ਉਹ ਲੋਕ ਕਦੇ ਸੁਖੀ ਨਹੀਂ ਬਸ ਸਕਦੇ। ਉਹਨਾਂ ਦੇ ਜਾਂ ਪੁੱਛ ਪੁਸ਼ਤਾਂ ਸੁਖੀ ਨਹੀਂ ਬਸ ਸਕਦੀਆਂ, ਉਹਨਾਂ ਦੀਆਂ ਕੁੱਲਾਂ ਸੁਖੀ ਨਹੀਂ ਬਸ ਸਕਦੀਆਂ। ਮੈਂ ਦੇਖਿਆ ਆਪਣਾ। ਲੇਕਿਨ ਸ਼ਾਇਦ ਕਿਤੇ ਆ ਕੇ ਮੈਨੂੰ ਜ਼ਿੰਦਗੀ 'ਚ ਇਹ ਲੱਗਦਾ ਹੈ ਕਿ ਔਰਤ ਦਾ ਸ਼ਰਾਪ ਲੱਗਿਆ ਹੈ ਅੱਜ ਜੋ ਕੁਝ ਹੋ ਰਿਹਾ। ਉਹ ਧੀਆਂ ਭੈਣਾਂ ਦਾ ਸ਼ਰਾਪ ਲੱਗਿਆ ਜਿਨ੍ਹਾਂ ਨੂੰ ਇਕੱਲਾ ਛੱਡਿਆ ਗਿਆ, ਜਿਨ੍ਹਾਂ ਨੂੰ ਜ਼ਿੰਦਗੀ ਕਦੇ ਪਿਆਰ, ਸਨਮਾਨ, ਇੱਜ਼ਤ ਗਲ ਨਾਲ ਨਹੀਂ ਲਾਇਆ ਗਿਆ। ਜਿਸ ਪਰੰਪਰਾ ਇਹ ਕਹਿੰਦੀ ਸੀ ਕਿ ਆਪਣੀ ਬੀਵੀ ਦੇ, ਆਪਣੀ ਭੈਣ ਦੇ, ਮੈਂ ਆਪਣੀ ਭੈਣ ਦੇ ਪੈਰੀ ਹੱਥ ਲਾਉਂਦਾ ਰਿਹਾ, ਗੁਰਚੇਤ ਦੇ ਪੈਰੀ, ਉਹ ਮੈਨੂੰ ਮੈਂ ਨਹੀਂ, ਮੈਨੂੰ ਗਲ ਨਾਲ ਲਾ ਲਾ, ਮੈਂ ਆਪਣੀ ਮਾਂ ਦੇ ਪੈਰੀ ਹੱਥ ਲਾਉਂਦਾ।
ਫਾਦਰ ਦੇ ਚਲੋ ਪੈਰੀ ਹੱਥ ਲਾਉਂਦੇ, ਪਰ ਮੈਂ ਇੱਕ ਮਾਂ ਦੀ ਗੱਲ ਕਰਦਾ। ਉਹ ਸੰਸਾਰਿਕ ਰੂਪ ਦੇ ਵਿੱਚ ਜਦ ਰਜਨੀ ਦੀ ਗੱਲ ਆਉਂਦੀ ਹੈ ਤੇ ਮੇਰੇ ਨਾਲ ਰੌਂਗਟੇ ਖੜੇ ਹੋ ਜਾਂਦੇ ਤੇ ਮੈਨੂੰ ਐਂ ਲੱਗਦਾ ਇਹ ਕਹਾਣੀ ਸੱਚ ਨਹੀਂ ਹੋ ਸਕਦੀ, ਕਿਉਂਕਿ ਅੱਜ ਦਾ ਮਾਹੌਲ ਨਹੀਂ ਦਿੰਦਾ। ਪਰ ਇਸ ਕਹਾਣੀ ਨੂੰ ਸੁਣਦੇ ਸੁਣਦੇ ਮੈਂ ਪੈਂਹਠ ਸੱਤਰ ਸਾਲ ਹੋ ਗਏ, ਮੈਂ ਛੋਟਾ ਜਿਹਾ ਸੀ, ਮੇਰੀ ਮਾਂ ਸੁਣਾਉਂਦੀ ਸੀ। ਤੇ ਮੈਂ ਕਈ ਵਾਰੀ ਆ ਮੈਂ ਹੁਣ ਕਹਿ ਕੇ ਹਟਿਆ, ਮੈਂ ਕਿਹਾ ਮਾਂ ਨੂੰ ਕਹਿਣਾ, ਮੈਂ ਕਿਹਾ ਮਾਂ ਮਾਂ ਦਾ ਇਹ ਜਿੱਦਣ ਮੇਰਾ ਵਿਆਹ ਹੋਊਗਾ ਨਾ, ਰਜਨੀ ਵਰਗੀ ਲਿਆਵਾਂਗੇ। ਤੇ ਮੇਰੀ ਮਾਂ ਕਈ ਵਾਰੀ ਕਹਿੰਦੀ ਚੰਦ ਤੋਂ ਲਿਆਵਾਂ, ਅੱਜ ਕੱਲ੍ਹ ਤਾਂ ਕੁੜੀਆਂ ਪਤਾ ਨਹੀਂ ਕਿੱਦਾਂ ਦੀਆਂ ਨੇ। ਵੱਡੇ ਹੋਏ ਤਾਂ ਵੀ ਇਹ ਗੱਲ ਹੋਈ। ਉਹਦਾ ਇੰਪੈਕਟ ਇਸ ਕਰਕੇ ਹੈ, ਬੰਦੇ ਨੂੰ ਜੇ ਆਪਾਂ ਕਹੀਏ ਕੋਈ ਐਸੀ ਕਹਾਣੀ ਹੈ ਕਿ ਬੰਦੇ ਨੂੰ ਕਿਹਾ ਹੋਵੇ ਵੀ ਇੱਕ ਕੋਹੜੀ ਔਰਤ ਹੈ, ਲੰਗੜੀ ਹੈ, ਲੂਲੀ ਹੈ, ਅੰਨੀ ਹੈ, ਤੂੰ ਉਹਦੇ ਨਾਲ ਵਿਆਹ ਕਰਾ ਲੈ, ਮੈਂ ਕਰਾ ਲਾਂਗਾ, I will. ਜੇ ਮੈਨੂੰ ਕੋਈ ਇਹੋ ਜਿਹੀ ਔਰਤ ਮਿਲਦੀ ਔਰ ਉਹ ਅੰਨੀ ਹੁੰਦੀ, ਲੰਗੜੀ ਹੁੰਦੀ, ਗਰੀਬ ਹੁੰਦੀ, ਮੈਂ ਉਹਨੂੰ ਗੋਦੀ ਚੱਕ ਕੇ ਫੇਰੇ ਲੈਂਦਾ। That's ਮੀ, ਕਿਉਂਕਿ ਮੇਰਾ ਸੰਸਕਾਰ ਉੱਦਾਂ ਦਾ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।